ਭਗਵੰਤ ਮਾਨ ਕਰਦਾ ਕੀ? ਹੇਰਾ ਫੇਰੀ। Punjab ਸਰਕਾਰ ਕਰਦੀ ਕੀ? ਹੇਰਾ ਫੇਰੀ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ।
ਮੈਂ ਰਾਮ ਲੁਭਾਇਆ, ਵਿੱਤ ਸਕੱਤਰ, ਸਾਬਕਾ ਟੈਕਨੀਕਲ ਸਰਵਿਸ ਯੂਨੀਅਨ Punjab। ਅੱਜ ਜੋ ਅਸੀਂ Punjab ਸਰਕਾਰ ਦੇ ਖਿਲਾਫ ਬਿਜਲੀ ਮੁਲਾਜ਼ਮ ਅਤੇ ਪੈਨਸ਼ਨਰ ਸਾਂਝਾ ਫਰੰਟ ਦੀ ਕਾਲ ਦੇ ਉੱਤੇ ਬੰਗਾ ਡਿਵੀਜ਼ਨ ਦੇ ਵਿੱਚ ਜਿਹੜੀ ਆ ਉਹ ਰੈਲੀ ਕਰ ਰਹੇ ਆ। ਇਹਦਾ ਕਾਰਨ ਵੀ ਮੁਲਾਜ਼ਮਾਂ ਦੇ ਉੱਤੇ ਜਿਹੜਾ Punjab ਸਰਕਾਰ ਵੱਲੋਂ ਜਿਹੜਾ ਤਸ਼ੱਦਦ ਆ ਉਹ ਲਗਾਤਾਰ ਕਰ ਰਹੇ ਆ। ਜਿਹੜਾ ਪੇਮੈਂਟ ਮੁਲਾਜ਼ਮਾਂ ਨੂੰ ਮਿਲਿਆ ਹੋਇਆ, Punjab ਸਰਕਾਰ ਨੇ ਦਿੱਤਾ ਹੋਇਆ, ਉਸ ਦੀਆਂ ਪੂਰੀਆਂ ਮੁੱਦਾਂ ਵੀ ਜਿਹੜੀਆਂ ਮੱਦਾਂ ਜਿਹੜੀਆਂ ਆ ਉਹ ਇਮਾਨਦਾਰੀ ਦੇ ਨਾਲ ਮੁਲਾਜ਼ਮਾਂ ਤੇ ਜਾਂ ਪੈਨਸ਼ਨਰ ਤੇ ਲਾਗੂ ਨਹੀਂ ਕੀਤੀਆਂ ਜਾ ਰਹੀਆਂ। ਤੇ ਇਹ ਜਿਹੜਾ ਉਹਦਾ 23 ਸਾਲਾ ਸਕੇਲ ਜਿਹੜਾ ਆ ਉਹ ਪੈਨਸ਼ਨਰਾਂ ਨੂੰ ਵੀ ਦੇਣਾ ਬਣਦਾ, ਜਿਹੜਾ ਬਿਨਾਂ ਸ਼ਰਤ ਜਿਹੜਾ ਦੇਣਾ ਬਣਦਾ, ਉਹ ਨਹੀਂ ਦੇ ਰਹੇ। ਤੇ ਇਹ ਜਿਹੜੀ ਸਾਰੀ ਜਿਹੜੀਆਂ ਗੱਲਾਂ ਨੂੰ ਦੇਖਦੇ ਹੋਏ ਜਿਹੜਾ ਸਮੁੱਚੇ Punjab ਦੇ ਵਿੱਚ ਅੱਜ 1 ਸਤੰਬਰ ਤੋਂ ਲੈ ਕੇ 20 ਸਤੰਬਰ ਤੱਕ ਡਿਵੀਜ਼ਨ ਪੱਧਰ ਤੇ ਰੈਲੀਆਂ ਕੀਤੀਆਂ ਜਾ ਰਹੀਆਂ ਤੇ 3 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਸਮੁੱਚੇ Punjab ਦੇ ਮੁਲਾਜ਼ਮ ਅਤੇ ਪੈਨਸ਼ਨਰ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਸੀਗੇ। ਰੋਸ ਪ੍ਰਦਰਸ਼ਨ ਕਰਕੇ ਜਿਹੜਾ ਸ਼ਹਿਰ ਦੇ ਵਿੱਚ ਮਾਰਚ ਕਰਨਾ ਸੀ, ਮਾਰਚ ਕੀਤਾ। ਮਾਰਚ ਕਰਨ ਦੇ ਉੱਤੇ ਸਾਡੇ ਜਿਹੜੇ ਲੀਡਰ ਹੈ, ਕਨਵੀਨਰ ਸੀਗੇ, 15 ਕਨਵੀਨਰ, ਉਹਨਾਂ ਦੇ ਉੱਤੇ ਜਿਹੜੇ ਆ ਦੂਸਰੇ 2 ਦਿਨ ਬਾਅਦ ਵਿੱਚ ਉਹਨਾਂ ਦੇ ਉੱਤੇ ਜਿਹੜੇ ਪਰਚੇ ਦਰਜ ਕਰ ਦਿੱਤੇ ਗਏ। ਉਹਨਾਂ ਦੀ ਅੱਜ ਦੀ ਇਸ ਰੈਲੀ ਦੇ ਵਿੱਚ ਅਸੀਂ ਉਹ ਕੀਤੀ ਹੋਈਆਂ ਇਹ ਪਰਚੇ ਦਰਜ ਜਿਹੜੇ ਆ ਉਹਨਾਂ ਦੀ ਘੋਰ ਨਿੰਦਾ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹ ਜਲਦੀ ਤੋਂ ਜਲਦੀ ਉਹ ਜਿਹੜੇ ਲੀਡਰਾਂ ਦੇ ਪਰਚੇ ਦਰਜ ਕੀਤੇ ਆ ਉਹ ਰੱਦ ਨਾ ਕੀਤੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪ੍ਰੋਟੈਸਟ ਹੋਰ ਤਿੱਖਾ ਕੀਤਾ ਜਾਊਗਾ। ਸੋ ਅੱਜ ਜੇ ਮੁਲਾਜ਼ਮਾਂ ਦੀਆਂ ਜਿਹੜੀਆਂ ਪੇ ਕਮਿਸ਼ਨ ਦੀ ਰਿਪੋਰਟ ਇਮਾਨਦਾਰੀ ਨਾਲ ਲਾਗੂ ਨਹੀਂ ਕਰਦੇ ਤਾਂ ਜਿਹੜੇ ਪੈਨਸ਼ਨਰ ਆ ਉਹਨਾਂ ਨੂੰ ਕਦੀ 2.25 ਤੇ 2.45 ਦੇ ਉੱਤੇ ਫਿਕਸ਼ਨ ਕੀਤੀ ਆ, ਜਦ ਕਿ ਪੇ ਕਮਿਸ਼ਨ ਦੀ ਰਿਪੋਰਟ ਕਹਿੰਦੀ ਆ ਵੀ ਉਹਨੂੰ 2.59 ਦੇ ਫੈਕਟਰ ਦੇ ਨਾਲ ਮਲਟੀਪਲਾਈ ਕਰਕੇ ਜਿਹੜੇ ਆ ਉਹਨਾਂ ਨੂੰ ਪੈਨਸ਼ਨਾਂ ਦੇਣੀਆਂ। ਤੇ ਇਹ ਵੀ ਇਹ ਮੁਲਾਜ਼ਮ ਪੈਨਸ਼ਨਾਂ ਦੇ ਨਾਲ ਜਿਹੜਾ ਬਹੁਤ ਵੱਡਾ ਧੱਕਾ ਆ। ਅਸੀਂ ਅੱਜ ਦੀ ਇਸ ਰੈਲੀ ਦੇ ਉੱਤੋਂ ਮੰਗ ਕਰਦੇ ਹਾਂ ਕਿ ਜੇ ਮੁਲਾਜ਼ਮਾਂ ਦੇ ਉੱਤੇ ਤੇ ਪੈਨਸ਼ਨਾਂ ਦੇ ਉੱਤੇ ਸੋਧ ਕੇ ਜਿਹੜੇ ਆ ਪੇ ਕਮਿਸ਼ਨ ਦੀ ਰਿਪੋਰਟ ਲਾਗੂ ਨਾ ਕੀਤੀ ਗਈ, ਜਿਹੜਾ ਡੀਏ ਸਾਡਾ 38% ਆ, ਦੂਸਰੀਆਂ ਸਟੇਟਾਂ ਵੱਲੋਂ 50% ਦੇ ਦਿੱਤਾ ਗਿਆ, ਕੇਂਦਰ ਨੇ ਇੱਕ ਕਿਸ਼ਤ ਹੋਰ ਅਨਾਉਂਸ ਕਰ ਦਿੱਤੀ ਆ, ਜੇ ਉਹ ਜਲਦੀ ਜਲਦੀ ਜਿਹੜੀ ਆ ਪਿਛਲਾ ਏਰੀਅਰ ਸਮੇਤ ਜਿਹੜੀ ਆ ਡੀਏ ਜਿਹੜਾ ਉਹ ਮੁਕੰਮਲ ਉਹ ਦੇਣਾ ਚਾਹੀਦਾ। ਜੇ ਇਹ ਸਾਨੂੰ ਮੁਲਾਜ਼ਮਾਂ ਨੂੰ ਜਾਂ ਪੈਨਸ਼ਨਾਂ ਨੂੰ ਇਹ ਮੰਗਾਂ ਮੰਨ ਕੇ ਉਹ ਲਾਗੂ ਨਹੀਂ ਕਰਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ 25 ਤਰੀਕ ਨੂੰ ਮੁਲਾਜ਼ਮਾਂ ਦਾ ਜਿਹੜਾ ਵਿਸ਼ਾਲ ਇਕੱਠ ਆ ਉਹ ਪਟਿਆਲੇ ਹੈੱਡ ਆਫਿਸ ਦੇ ਵਿੱਚ ਉਹ ਧਰਨਾ ਦਿੱਤਾ ਜਾਊਗਾ। ਉਹਦੀ ਜਿਹੜੀ ਜ਼ਿੰਮੇਵਾਰੀ ਆ ਉਹ ਮੈਨੇਜਮੈਂਟ ਤੇ Punjab ਸਰਕਾਰ ਦੀ ਹੋਊਗੀ। ਇਹ ਅੱਜ ਦੀ ਜਾਣਕਾਰੀ ਅਸੀਂ ਸਟੇਜ ਦੇ ਉੱਤੋਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਉਸ ਲੀਡਰਾਂ ਦੇ ਉੱਤੇ ਜੇ ਪਰਚੇ ਕੀਤੇ ਆ, ਉਹ ਰੱਦ ਕੀਤੇ ਜਾਣ। ਤੇ ਇੱਕ ਨਾ ਮੈਂ ਪੰਜਾਬ ਪਾਵਰਕਾਮ ਨੇ ਮੁਲਾਜ਼ਮਾਂ ਦੇ ਉੱਤੇ ਜਿਹੜਾ ਐਕਸ਼ਨ ਚੱਲ ਰਿਹਾ ਉਹਨਾਂ ਦਾ, ਉਹ 3 ਦਿਨ ਦੀ ਸਮੂਹਿਕ ਛੁੱਟੀ ਤੇ ਜਾ ਰਹੇ ਆ। ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਵੀ ਅਸੀਂ ਮੁਲਾਜ਼ਮਾਂ ਦੇ ਉੱਤੇ ਐਸਮਾ ਲਾਗੂ ਕਰ ਦਿਆਂਗੇ। ਇਹ ਐਸਮਾ ਲਾਗੂ ਕਰਨਾ ਛੋਟੀ ਜਿਹੀ ਗੱਲ ਨਹੀਂ ਹੈਗੀ ਤੇ ਉਸ ਐਸਮਾ ਦਾ ਡਟ ਕੇ ਮੁਲਾਜ਼ਮ ਜਿਹੜਾ ਵਿਰੋਧ ਕਰ ਰਹੇ ਆ, ਉਹਦੇ ਇਵਜ਼ ਵਜੋਂ 1 ਸਤੰਬਰ ਨੂੰ ਅੰਮ੍ਰਿਤਸਰ ਦੇ ਵਿੱਚ ਬਿਜਲੀ ਮੰਤਰੀ ਦੀ ਕੋਠੀ ਅੱਗੇ ਵਿਸ਼ਾਲ ਇਕੱਠ ਕਰਕੇ ਆਏ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਸ ਐਸਮਾ ਦੀ ਪਰਵਾਹ ਕੀਤੇ ਬਿਨਾਂ 3 ਦਿਨ ਦੀ ਸਮੂਹਿਕ ਛੁੱਟੀ ਤੇ ਸਮੁੱਚੇ ਮੁਲਾਜ਼ਮ ਜਾ ਰਹੇ ਆ ਤੇ ਜੇ ਉਹਦਾ ਕੋਈ ਸਿੱਟਾ ਭਿਆਨਕ ਨਿਕਲਦਾ, ਉਹਦੀ ਜ਼ਿੰਮੇਵਾਰੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਦੀ ਹੋਊਗੀ, ਮੁਲਾਜ਼ਮ ਉਹਦੇ ਜ਼ਿੰਮੇਵਾਰ ਨਹੀਂ ਹੋਣਗੇ। ਧੰਨਵਾਦ।
ਕਿਹੜੀਆਂ ਕਿਹੜੀਆਂ ਜਥੇਬੰਦੀਆਂ ਸ਼ਾਮਲ ਨੇ?
ਜਥੇਬੰਦੀਆਂ ਦੇ ਸਮੁੱਚੀਆਂ ਜਥੇਬੰਦੀਆਂ, ਪੰਜਾਬ ਦੇ ਮੁਲਾਜ਼ਮ ਤੇ ਪਲੱਸ ਤੇ ਪੈਨਸ਼ਨਰ ਸਾਂਝਾ ਫਰੰਟ ਜਿਹੜਾ ਪੰਜਾਬ ਦਾ ਬਣਿਆ ਹੋਇਆ, ਉਹਦੇ ਵੱਲੋਂ ਕਾਲ ਆ ਤੇ ਜਿਹੜੀ ਮੁਲਾਜ਼ਮਾਂ ਦਾ ਬਿਜਲੀ ਮੁਲਾਜ਼ਮਾਂ ਦਾ ਜਿਹੜੀ ਕਾਲ ਆ, ਉਹਦੇ ਵਿੱਚ ਜੁਆਇੰਟ ਫੋਰਮ ਦੀਆਂ 9 ਜਥੇਬੰਦੀਆਂ ਤੇ ਏਕਤਾ ਮੰਚ ਦੀਆਂ ਜਿਹੜੀਆਂ ਉਹ 5 ਜਥੇਬੰਦੀਆਂ, ਟੋਟਲ 14 ਜਥੇਬੰਦੀਆਂ ਵੱਲੋਂ ਉਹ ਕਾਲ ਆ। 14-15 ਜਥੇਬੰਦੀਆਂ ਵੱਲੋਂ ਉਹ ਜਿਹੜੀ ਅੱਜ ਇਹ ਆਪਾਂ ਕਹਿ ਸਕਦੇ ਹਾਂ ਕਿ ਸਮੁੱਚਾ ਜਿਹੜਾ ਬਿਜਲੀ ਬੋਰਡ ਉਹ ਜਾਮ ਹੋਣ ਵਾਲੇ ਪਾਸੇ ਨੂੰ ਜਾ ਰਿਹਾ, ਜੇ ਸਰਕਾਰਾਂ ਦਾ ਜਿਹੜਾ ਮਿਲਵਰਤਨ ਜਿਹੜਾ ਆ ਉਹ ਇਸ ਤਰ੍ਹਾਂ ਦਾ ਰਿਹਾ ਤਾਂ ਉਹਦੇ ਸਿੱਟੇ ਭਿਆਨਕ ਨਿਕਲਣਗੇ।
ਇਹ ਜਿਹੜੀਆਂ ਮੰਗਾਂ ਨੇ, ਜਥੇਬੰਦੀਆਂ ਨੇ ਕਿਹਦੇ ਨਾਲ ਪਹਿਲਾਂ ਗੱਲ ਕੀਤੀ ਹੈ? ਕਿਹੜੇ ਮੰਤਰੀ ਨਾਲ ਜਾਂ ਕਿਹਦੇ ਨਾਲ ਗੱਲ ਹੋਈ ਪਹਿਲਾਂ?
ਜਦੋਂ 6 ਜੁਲਾਈ ਨੂੰ ਜਿਮਨੀ ਲੋਕ ਸਭਾ ਚੋਣ ਜਲੰਧਰ ਦੇ ਵਿੱਚ ਮੁਲਾਜ਼ਮ ਫਰੰਟ ਵੱਲੋਂ ਇਹ ਮਾਰਚ ਕਰਨ ਦਾ ਫੈਸਲਾ ਕੀਤਾ ਗਿਆ ਸੀ, ਆਪਾਂ ਸਮੁੱਚੇ ਜਲੰਧਰ ਦੇ ਵਿੱਚ ਮਾਰਚ ਕਰਾਂਗੇ ਉਸ ਸਰਕਾਰ ਦੇ ਖਿਲਾਫ, ਉਸ ਵਕਤ ਭਗਵੰਤ ਮਾਨ ਨੇ ਮੁਲਾਜ਼ਮਾਂ ਨੂੰ 1 ਜੁਲਾਈ ਦੀ ਮੀਟਿੰਗ ਦੇ ਕੇ ਉਹਦੇ ਉੱਤੇ ਸਹਿਮਤੀਆਂ ਕਰ ਲਈਆਂ ਕਿ ਤੁਹਾਡੀਆਂ ਮੰਗਾਂ ਜਾਇਜ਼ ਆ ਤੇ ਉਹ 25 ਤਰੀਕ ਦੀ ਚੋਣ ਜਾਬਤਾ ਲਾਗੂ ਹੋਣ ਕਰਕੇ ਮੈਂ ਅੱਜ ਕਹਿੰਦਾ ਸੀਗਾ ਬਈ ਉਹ ਮੰਗਾਂ ਤੁਹਾਨੂੰ ਲਾਗੂ ਨਹੀਂ ਕਰ ਸਕਦਾ। 25 ਜੁਲਾਈ ਦੀ ਆਪਾਂ ਤੁਹਾਨੂੰ ਮੀਟਿੰਗ ਦਿੰਦੇ ਆ, 25 ਜੁਲਾਈ ਦੀ ਮੀਟਿੰਗ ਦੇ ਵਿੱਚ ਤੁਹਾਡੀਆਂ ਇਨ ਬਿਨ ਜਿਹੜੀਆਂ ਮੰਗਾਂ ਸਹਿਮਤੀ ਹੋਈ ਆ, ਇਹ ਆਪਾਂ ਲਾਗੂ ਕਰਾਂਗੇ। ਜਦੋਂ 25 ਤਰੀਕ ਆਈ ਤੇ ਉਸ ਤੋਂ ਪਹਿਲਾਂ ਹੀ ਜਿਹੜੀ ਆ ਉਹ ਮੀਟਿੰਗ ਪੋਸਟਪੋਨ ਕਰਕੇ 2 ਅਗਸਤ ਦੀ ਕਰ ਦਿੱਤੀ ਗਈ, ਪਰ 2 ਅਗਸਤ ਆਉਣ ਤੋਂ ਪਹਿਲਾਂ ਹੀ ਜਿਹੜੀ ਆ ਉਹ ਮੀਟਿੰਗ 20 ਅਗਸਤ ਦੀ ਕਰ ਦਿੱਤੀ ਗਈ। ਜਦੋਂ 20 ਅਗਸਤ ਦੀ ਜਿਹੜੀ ਮੀਟਿੰਗ ਆ, ਉਹ ਜੁਆਇੰਟ ਜਿਹੜਾ ਸਾਂਝਾ ਫਰੰਟ ਸੀਗਾ, ਉਸ ਨੇ ਉਹ ਮੀਟਿੰਗ ਨਾ ਕਰਨ ਦੀ ਪ੍ਰਣ ਲੈ ਲਿਆ ਵੀ ਜੇ ਇਹਦੀਆਂ ਇਹੀ ਇਹੋ ਜਿਹੀਆਂ ਚਾਲਾਂ ਰਹੀਆਂ ਤੇ ਆਪਾਂ 20 ਤਰੀਕ ਦੀ ਮੀਟਿੰਗ ਨਹੀਂ ਕਰਾਂਗੇ। ਉਸ ਦਾ ਸਿੱਟਾ ਜਿਹੜਾ ਉਸ ਤੋਂ ਬਾਅਦ ਵਿੱਚ ਫਿਰ ਜਿਹੜੀ 3 ਤਰੀਕ ਦਾ ਧਰਨਾ ਰੱਖਿਆ, 3 ਤਰੀਕ ਦੇ ਧਰਨੇ ਦੇ ਉੱਤੇ ਉਹਦੀ 20 ਤਰੀਕ ਤੋਂ ਬਾਅਦ 12 ਤਰੀਕ ਦੀ ਮੀਟਿੰਗ ਕਰ ਦਿੱਤੀ ਗਈ। ਉਸ ਮੀਟਿੰਗ ਨੂੰ ਵੀ ਕਰਨ ਤੋਂ ਇਨਕਾਰ ਕੀਤਾ। ਜਦੋਂ ਹੁਣ 3 ਤਰੀਕ ਨੂੰ ਚੰਡੀਗੜ੍ਹ ਗਏ ਆ, ਉਸ ਵਕਤ ਜਿਹੜੀ ਮੀਟਿੰਗ 10 ਤਰੀਕ ਦੀ ਦਿੱਤੀ ਹੋਈ ਆ ਕੱਲ੍ਹ ਦੀ, ਜੇ 10 ਤਰੀਕ ਦੀ ਮੀਟਿੰਗ ਦੇ ਵਿੱਚ ਕੋਈ ਫੈਸਲੇ ਜਿਹੜੇ ਆ, ਉਹ ਮੀਟਿੰਗਾਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕਰਦੇ। ਮੈਂ ਫਿਰ ਦੁਬਾਰਾ ਰਿਪੀਟ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਿੱਟੇ ਜਿਹੜੇ ਬਹੁਤ ਭਿਆਨਕ ਨਿਕਲਣਗੇ, ਉਹਦੀ ਜ਼ਿੰਮੇਵਾਰ ਮੈਨੇਜਮੈਂਟ ਹੋਏਗੀ ਜਾਂ ਪੰਜਾਬ ਸਰਕਾਰ ਹੋਏਗੀ। ਮੁਲਾਜ਼ਮ ਉਹਦੇ ਲਈ ਦੋਖੀ ਜਾਂ ਪੈਨਸ਼ਨਰ ਦੋਖੀ ਨਹੀਂ ਹੋਣਗੇ।
Punjab ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡੀਆਂ ਮੰਗਾਂ ਪੂਰੀਆਂ ਕਰੋ!
ਪੂਰੀਆਂ ਕਰੋ, ਪੂਰੀਆਂ ਕਰੋ!
ਸਾਡੀਆਂ ਮੰਗਾਂ ਪੂਰੀਆਂ ਕਰੋ!
ਪੂਰੀਆਂ ਕਰੋ, ਪੂਰੀ।